ਹਾਂ ਭੈਣੇ, ਕੀ ਗੱਲ ਬਣੀ ਹੈ ਪਸ਼ੂਆਂ ਨੂੰ?
ਬਈ ਸੱਪ ਲੜ ਗਿਆ ਸੀ, ਪਸ਼ੂ ਪਾਲਦੇ ਸੀ ਅਸੀਂ, ਛੋਟੀ ਝੋਟੀ ਸੀਗੀ, ਬਸ ਪਤਾ ਹੀ ਨਹੀਂ ਲੱਗਿਆ ਰਾਤ ਨੂੰ ਜੀ।
ਹੂੰ। ਤੇ ਇਹ ਜਿਹੜਾ ਸੱਪ ਅ, ਤੁਸੀਂ ਦੇਖਿਆ ਸੀਗਾ ਸੱਪ?
ਹਾਂਜੀ, ਦੇਖ ਮਾਰਿਆ ਸੀ।
ਨਹੀਂ, ਉਹ ਤੁਹਾਨੂੰ ਲੱਗਦਾ ਵੀ ਉਹ ਸੱਪ ਪਹਿਲਾਂ ਪਸ਼ੂਆਂ ਨੂੰ ਡੰਗ ਗਿਆ ਜਾਂ ਉਸ ਤੋਂ ਬਾਅਦ ਕੋਈ ਹੋਰ ਸੱਪ?
ਹਾਂਜੀ, ਉਹ ਡੰਗਿਆ ਜੀ।
ਉਦੋਂ ਬਾਅਦ ਹੋਰ ਆਇਆ ਜੀ।
ਉਹ ਤੋਂ ਬਾਅਦ ਹੋਰ ਆਇਆ ਜੀ, ਉਹ ਉਹ ਤੋਂ ਬਾਅਦ ਡੰਗਿਆ ਜੀ, ਪਹਿਲਾਂ ਮਾਰਤਾ ਸੀਗਾ ਜੀ।
ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ?
ਦੋਵਾਂ ਦਾ ਜੀ, ਇੱਕ ਵੈੜ ਸੀ, ਇੱਕ ਝੋਟੀ ਸੀ।
ਤੇ ਜਿਹੜੇ ਬਾਕੀ ਦੇ ਪਸ਼ੂ ਆ ਉਹ ਠੀਕ ਹੈ ਜੀ?
ਉਹ ਠੀਕ।
ਤੇ ਕੀ ਫਿਰ ਅਪ- ਕੀ ਅਪੀਲ ਕਰੋਗੇ ਵੀ ਜੇ ਕੋਈ ਮੁਆਵਜ਼ਾ ਵਗੈਰਾ ਦੀ?
ਬਾਈ ਸਾਨੂੰ ਕੋਈ ਸਹਾਇਤਾ ਕੀਤੀ ਜਾਵੇ, ਅਸੀਂ ਗਰੀਬ ਬੰਦੇ ਹਾਂ।
ਇਸੇ ਤੇ ਸਾਡਾ ਰੁਜ਼ਗਾਰ ਹੈ ਜੀ।
ਰੁਜ਼ਗਾਰ ਇਸੇ ਤੇ ਹੀ ਹੈ ਸਾਡਾ, ਹੋਰ ਸਹਾਰਾ ਹੀ ਨਹੀਂ ਗਾ ਜੀ ਕੋਈ।
ਠੀਕ।
ਹਰਦੀਪ ਸਿੰਘ।
ਪਿੰਡ ਕਿਹੜਾ ਜੀ?
ਮਧੀਰ ਹੈ ਜੀ।
ਬਾਈ ਜੀ, ਕੀ ਕਹਾਣੀ ਬਣੀ ਹੈ ਜੀ ਪਸ਼ੂਆਂ ਨੂੰ?
ਅਸੀਂ ਰਾਤ ਦਸ ਵਜੇ ਸੱਪ ਮਾਰਿਆ ਤੇ ਉਦੋਂ ਬਾਅਦ ਅਸੀਂ ਪੈ ਗਏ ਸੱਪ ਮਾਰ ਕੇ, ਤੇ ਅਸੀਂ ਦੋ ਕੁ ਵਜੇ ਜਦੋਂ ਦੇਖਿਆ ਜੀ ਤੇ ਪਸ਼ੂਆਂ ਦੋਵਾਂ ਨੂੰ ਡੰਗ ਮਾਰਿਆ ਪਿਆ ਸੀ, ਪਸ਼ੂ ਮਰ ਗਏ ਸੀ, ਇੱਕ ਝੋਟੀ ਨੂੰ ਤੇ ਇੱਕ ਗਾਂ ਨੂੰ।
ਹੂੰ।
ਤੇ ਉਦੋਂ ਬਾਅਦ ਅਸੀਂ ਜੀ ਸੱਪ ਦੀਆਂ ਲੀਹਾਂ ਵੀ ਦੇਖੀਆਂ, ਬਾਕੀ ਵੀ ਇਹਨਾਂ ਨੂੰ ਇਲਾਜ ਲੂ ਡਾਕਟਰ ਡਾਕਟਰ ਬੁਲਾ ਕੇ ਦਿਖਾਇਆ ਤੇ ਡਾਕਟਰ ਨੇ ਦੇਖਿਆ ਵੀ ਇਹਨੂੰ ਜ਼ਹਿਰ ਜ਼ੂਰ ਦਾ ਕੋਈ ਕੀੜਾ ਲੜਿਆ ਹੋਇਆ ਤੇ ਉਸ ਕਰਕੇ ਆਹ ਕਹਾਣੀ ਵਾਪਰ ਗਈ। ਇਸ ਕਰਕੇ ਸਾਨੂੰ ਕੋਈ ਬੇਨਤੀ ਹੈ, ਰਿਕੁਐਸਟ ਹੈ ਜੀ ਸਾਡੀ, ਕੋਈ ਮੁਆਵਜ਼ਾ ਦਿੱਤਾ ਜਾਵੇ, ਕੁਛ ਵੀ ਮਦਦ ਕੀਤੀ ਜਾਵੇ ਸਾਡੀ।
ਨਹੀਂ, ਤੁਹਾਨੂੰ ਜਿਹੜਾ ਤੁਸੀਂ ਸੱਪ ਬਾਰੇ ਕੀ ਲੱਗਦਾ ਵੀ ਉਹ ਹੀ ਸੱਪ ਡੰਗ ਕੇ ਗਿਆ ਸੀ ਇਹਨਾਂ ਨੂੰ ਕਿ ਹੋਰ ਹੋਰ ਸੱਪ ਹੋਰ?
ਹੋਰ ਹੈ ਜੀ, ਨਵਾਂ ਸੱਪ ਹੈ ਜੀ, ਕੋਈ ਜੋੜਾ ਸੀਗਾ ਜੀ।
ਠੀਕ ਹੈ।
ਹਾਂਜੀ।
ਫਿਰ ਕੀ ਅ, ਅਪੀਲ ਕਰੋਗੇ ਜੀ ਸਰਕਾਰ ਨੂੰ ਜੀ?
ਹਾਂਜੀ, ਭਗਵੰਤ ਮਾਨ ਸਰਕਾਰ ਨੂੰ ਇਹ ਅਪੀਲ ਆਈ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਸਾਡਾ ਰੁਜ਼ਗਾਰ ਇਹੀ ਹੈ ਪਸ਼ੂਆਂ ਦਾ, ਇਹਦਾ ਹੀ ਧੰਦਾ ਕਰਦੇ ਹਾਂ, ਇਹਦੇ ਤੇ ਹੀ ਸਾਡਾ ਰੋਟੀ ਦਾ ਰੁਜ਼ਗਾਰ ਚੱਲਦਾ ਜੀ। ਇਸ ਕਰਕੇ ਸਾਨੂੰ ਬੇਨਤੀ ਹੈ ਕੋਈ ਜੋ ਕੁਛ ਮੁਆਵਜ਼ਾ ਬਣਦਾ ਦਿੱਤਾ ਜਾਵੇ।